ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰ ਸਾਰੇ ਖੁਸ਼ੀ ਹੋਵੋਗੇ, ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪਦਾ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਦੇਖੋ, ਇੱਕ ਫਰਾਡ ਆ, ਉਹਨੇ ਮੇਰੇ ਵੀਡੀਓ ਨਾਲ ਆਪਦਾ ਫੁੱਲ ਪੇਜ ਬਣਾਇਆ ਹੈ, ਡੀਪੀ ਵੀ ਮੇਰੀ ਲਾਈ ਹੈ ਤੇ ਸਾਰੀਆਂ ਮੇਰੀਆਂ ਵੀਡੀਓ ਨੇ। ਕੋਈ ਵਿੱਚ ਇਹ ਨਹੀਂ ਪਛਾਣ ਕਰ ਸਕਦਾ ਵੀ ਮੇਰਾ ਚੈਨਲ ਆ ਜਾਂ ਕਿਸੇ ਹੋਰ ਦਾ ਬਣਾਇਆ ਹੋਇਆ ਚੈਨਲ ਆ। ਦੇਖੋ, ਉਹ ਪੈਸੇ ਲੈਂਦੀ ਆ, ਸਾਵਧਾਨ ਰਹੋ, ਬਚੋ ਇਹੋ ਜਿਹੇ ਲੋਕਾਂ ਤੋਂ। ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਹੁੰਦੀ ਹਾਂ ਵੀ ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੀ। ਮੇਰਾ ਨੰਬਰ ਮੈਂ ਤੁਹਾਨੂੰ ਬੋਲ ਕੇ ਦੱਸਦੀ ਹਾਂ, ਕਈ ਵਾਰੀ ਲਿਖੇ ਹੋਏ ਨਾਲ ਭੁਲੇਖਾ ਪੈ ਜਾਂਦਾ, 73409 86348, ਇਹ ਮੇਰਾ ਆਪਦਾ ਨੰਬਰ ਆ। ਕੋਈ ਮੇਰੇ ਫੋਨ ਨੂੰ ਚੱਕਦਾ ਨਹੀਂ ਹੈਗਾ, ਮੈਂ ਚੱਕਾਂ ਜਾਂ ਨਾ ਚੱਕਾਂ ਮੇਰੀ ਗੱਲ ਉਹ ਆ। ਤੇ ਬਾਕੀ ਜਿਹੜਾ ਮੈਸੇਜ ਛੱਡਣਾ ਤੁਸੀਂ ਉਦੋਂ ਛੱਡਣਾ ਜਦੋਂ ਤੁਹਾਡਾ ਕੋਈ ਗਲਤ ਅਨਸਰ ਦੇ ਨਾਲ ਤੁਹਾਡਾ ਲਿੰਕ ਜੁੜ ਗਿਆ, ਤੁਹਾਡੇ ਕੋਲੋਂ ਕੋਈ ਪੈਸੇ ਮੰਗਦਾ, ਤੁਸੀਂ ਫਿਰ ਮੇਰੇ ਨਾਲ ਫੋਨ ਤੇ ਬੋਲ ਕੇ ਮੈਸੇਜ ਛੱਡੋ ਤੇ ਮੇਰੀ ਆਵਾਜ਼ ਟੈਸਟ ਕਰ ਸਕਦੇ ਹੋ, ਕਿਉਂਕਿ ਕਿਸੇ ਦੀ ਇੱਕ ਦੂਜੇ ਦੀ ਆਵਾਜ਼ ਇੱਕ ਦੂਜੇ ਨਾਲ ਨਹੀਂ ਰਲਦੀ ਹੁੰਦੀ। ਹਾਂਜੀ, ਅੱਜ ਤੁਹਾਨੂੰ ਦੱਸਣ ਲੱਗਿਆ ਸਰਪਨਾਗ ਦੋਸ਼ ਤੋਂ। ਅਗਰ ਤੁਹਾਡੀ ਵੀ ਕਿਸੇ ਕੁੰਡਲੀ ਦੇ ਵਿੱਚ ਕਿਸੇ ਬੱਚੇ ਦੇ ਜਾਂ ਕਿਸੇ ਵੀ ਪਰਿਵਾਰਕ ਮੈਂਬਰ ਦੇ ਤੁਹਾਨੂੰ ਕਿਸੇ ਨੇ ਦੱਸ ਦਿੱਤਾ ਵੀ ਇਹਦੇ ਉੱਤੇ ਨਾਗ ਸਰਪ ਦੋਸ਼, ਇਹਦਾ ਜਿਹੜਾ ਉਪਾਅ ਕਰਨ ਲਈ ਦੇਖੋ ਹਰ ਇੱਕ ਵਿੱਚ ਉਨੀ ਹਿੰਮਤ ਨਹੀਂ ਹੁੰਦੀ ਤੇ ਜਿੰਨੇ ਲੋਕ ਪੈਸੇ ਮੰਗਦੇ ਨੇ, ਹੈ ਕਿ ਨਹੀਂ? ਮੇਰੇ ਕੋਲੇ ਬਹੁਤ ਮੈਸੇਜ ਆਉਂਦੇ ਨੇ ਵੀ ਸਾਡੇ ਕੋਲ ਤਾਂ ਜੀ ਇੰਨੀ ਹਿੰਮਤ ਹੀ ਹੈ ਨਹੀਂ ਸੀ, ਸਾਡਾ ਚਲੋ ਮੁਫਤੋਂ ਮੁਫਤ ਹੀ ਕੰਮ ਬਣ ਗਿਆ। ਤੁਸੀਂ ਕੀ ਕਰਨਾ, ਕੋਈ ਬਾਹਲੀ ਵੱਡੀ ਚੀਜ਼ ਨਹੀਂ, ਪਰਜਾ ਪੱਤਾ ਇੱਕ ਘੜਾ ਲਿਆਉਣਾ, ਘੜੇ ਨੂੰ ਲਿਆ ਕੇ ਇਹ ਲਾਲ ਕਿਤਾਬ ਦਾ ਟੋਟਕਾ ਐਵੇਂ ਨਹੀਂ ਹੈਗਾ, ਬਹੁਤ ਜ਼ਬਰਦਸਤ ਟੋਟਕਾ। ਹਜੇ ਕਿਸੇ ਨੇ, ਮੈਨੂੰ ਉਮੀਦ ਹੈ ਵੀ ਇਹ YouTube ਤੇ ਜਾਂ Facebook ਤੇ ਨਹੀਂ ਪਾਇਆ ਹੈਗਾ, ਕਿਉਂ ਇਹ ਟੋਟਕਾ ਹੀ ਮੈਨੂੰ ਕੱਲ੍ਹ ਬੜੇ ਜ਼ੋਰ ਦੇ ਨਾਲ ਬਾਬਾ ਜੀ ਫੇਰ ਦੁਬਾਰਾ ਇੱਕ ਨਵੀਂ ਕਿਤਾਬ ਦੇ ਕੇ ਗਏ ਨੇ, ਬੜੀ ਵਧੀਆ ਵਾ। ਉਹਦੇ ਵਿੱਚ ਉਹ ਕਹਿੰਦੇ ਵੀ ਹਜੇ ਤੱਕ ਕਿਸੇ ਨੇ ਨਹੀਂ ਪਾਇਆ। ਉਹ ਕਹਿੰਦਾ ਮੈਂ ਵੀ ਨਹੀਂ ਪਾਇਆ ਸੀ ਇਹ ਤਾਂ ਹਜੇ ਤੱਕ, ਕਹਿੰਦਾ ਟੋਟਕਾ ਵੀ ਮੈਂ ਕਿਸੇ ਨੂੰ ਦੱਸਿਆ ਵੀ ਨਹੀਂ ਸੀਗਾ ਇਹ। ਕਿ ਦੱਸਦਾ, ਕਹਿੰਦਾ ਮੈਂ ਤਾਂ ਨਹੀਂ ਸੀ, ਕਹਿੰਦਾ ਭਾਈ ਦੇਖੋ ਕਈ ਰਾਜ ਹੁੰਦੇ ਨੇ, ਉਹਦੇ ਕਰਕੇ ਮੈਂ ਇਹਨੂੰ ਛੁਪ ਕੇ ਰੱਖਿਆ ਸੀ, ਮੈਂ ਆਪਦੇ ਆਪਦੇ ਮੇਨ ਮੇਨ ਬੰਦਿਆਂ ਨੂੰ ਦੱਸਦਾ ਸੀ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਬਾਬਾ ਜੀ ਨੇ ਯਾਦ ਦਿੱਤਾ, ਆਪਾਂ ਦੱਸਦੇ ਹਾਂ। ਤੁਸੀਂ ਕੀ ਕਰਨਾ, ਇੱਕ ਘੜਾ ਲੈਣਾ, ਘੜਾ ਲੈ ਕੇ ਕਿਸੇ ਵੀ ਖੂੰਜੇ ਨੂੰ ਰੱਖ ਦੇਣਾ, ਹੇਠਾਂ ਥੋੜ੍ਹਾ ਜਿਹਾ ਰੇਤਾ ਪਾ ਲਿਓ, ਅੱਜ ਕੱਲ੍ਹ ਪੱਕੇ ਥਾਂ ਹੁੰਦੇ ਨੇ, ਜਾਂ ਤਗਾਰ 'ਚ ਰੱਖ ਲਿਓ ਮਿੱਟੀ ਪਾ ਕੇ। ਰੇਤਾ ਪਾਉਂਗੇ ਤਾਂ ਵਧੀਆ ਰਹੂਗਾ, ਮਿੱਟੀ ਦੇ ਨਾਲ ਥੋੜ੍ਹਾ ਜਿਹਾ ਉਹ ਹੋ ਜਾਂਦਾ। ਤੁਸੀਂ ਇਹਨੂੰ ਪਾਣੀ ਦਾ ਭਰ ਦੇਣਾ, ਪਹਿਲਾਂ ਕਾਲਾ ਰੰਗ ਕਰ ਲੈਣਾ, ਉੱਤੇ ਇੱਕ ਨਾਗ ਦੇਵਤੇ ਦੀ ਤਸਵੀਰ ਬਣਾ ਲੈਣੀ ਹੈ। ਬਣਾ ਦੇਣਗੇ ਜਿਹੜੇ ਪੇਂਟਰ ਹੁੰਦੇ ਨੇ, ਕਰ ਲੈਂਦੇ ਨੇ ਸਾਰਾ ਕੁਛ। ਤੁਸੀਂ ਹੁਣ ਇਹਨੂੰ ਪਾਣੀ ਦਾ ਭਰ ਕੇ ਉੱਤੇ ਚੱਪਣ ਰੱਖ ਦੇਣਾ। ਇਹਦੇ ਵਿੱਚ ਇੱਕ ਚਵਾਨੀ 25 ਪੈਸੇ ਰੋਜ਼ ਪਾਉਣੇ ਨੇ 40 ਦਿਨ।
ਘੜੇ ਦਾ ਪਾਣੀ ਸੁੱਕੇ, ਥੋੜ੍ਹਾ ਰਹੇ, ਕੁਛ ਹੋਵੇ, ਤੁਸੀਂ ਇਹਨੂੰ ਘੜੇ ਨੂੰ 40 ਦਿਨਾਂ ਬਾਅਦ ਜਲ ਪ੍ਰਵਾਹ ਕਰਿਆ ਆਉਣਾ। ਕਿਸੇ ਵੀ ਚੱਲਦੇ ਪਾਣੀ ਦੇ ਵਿੱਚ, ਸੂਆ, ਨਹਿਰ, ਨਦੀ, ਕੁਛ ਵੀ ਤੁਹਾਡੇ ਕੋਲ ਚੱਲਦਾ, ਪਰ ਪਾਣੀ ਚੱਲਦਾ ਹੋਵੇ, ਖੜ੍ਹਾ ਪਾਣੀ ਨਾ ਹੋਵੇ, ਉੱਥੇ ਤੁਸੀਂ ਇਹਨੂੰ ਜਲ ਪ੍ਰਵਾਹ ਕਰਿਆ ਆਉਣਾ। ਤੁਹਾਡੇ, ਮੈਂ ਕਹਿੰਦੀ ਤੁਹਾਡੇ ਤਾਂ ਤੁਹਾਡੇ ਆਉਣ ਵਾਲੀਆਂ 7 ਪੀੜ੍ਹੀਆਂ ਤੇ ਸਰਪ ਦੋਸ਼ ਨਹੀਂ ਹੋ ਸਕਦਾ ਇਹ, ਜੇ ਇੰਨਾ ਕੁ ਛੋਟਾ ਜਿਹਾ ਤੁਸੀਂ ਕੰਮ ਕਰ ਲਓ, ਹੈ ਕਿ ਨਹੀਂ? ਇਹ ਦੇਖੋ, ਪੈਸਾ ਕੁਛ ਨਹੀਂ ਕਿ ਮੈਨੂੰ ਇਹਦਾ ਸਾਰੇ ਸਾਢੇ ਕੁ ਸੱਤ, 8, 10 ਕੁ ਰੁਪਈਏ ਲੱਗ ਜਾਣਗੇ, ਬਾਕੀ 25-25 ਪੈਸੇ ਨਾਲ ਵੀ ਇੰਨਾ ਕੀ ਕੰਮ ਹੈ। ਇੱਕ ਘੜਾ ਆਜੂ, ਕਿੰਨੇ ਕੁ ਦਾ ਹੋਊ, ਪਾਣੀ ਤੁਹਾਡੇ ਕੋਲ।